ਹੀਲ ਪਾ ਕੇ ਨੀ ਵੱਟਾਂ ਤੇ ਜਾਣਾ ਤੁਰਿਆ, ਹੀਲ ਪਾ ਕੇ ਨੀ ਵੱਟਾਂ ਤੇ ਜਾਣਾ।
ਠੀਕ ਹੈ।
ਆ ਵੇਖੋ ਕਿ- ਕਿਵੇਂ ਚੱਲਿਆ ਆ ਘੋੜੀ, ਕਿਵੇਂ ਚੱਲੀ ਹੈ ਘੋੜੀ।
ਹਾਂਜੀ ਮਿੱਤਰੋ, ਅੱਜ ਦੀ ਵੀਡੀਓ 'ਚ ਬਹੁਤ ਜ਼ਿਆਦਾ ਬੰਦਿਆਂ ਨੇ ਉਹ ਬੁੰਡਾ ਕੁਟੀਚਣਗੀਆਂ, ਇਸ ਕਰਕੇ ਕੰਨਾਂ ਤੇ ਹੈੱਡਫੋਨ ਲਾ ਲਓ। ਜੇਕਰ ਤੁਹਾਡੀ ਨਾ ਕੁਟੀਚੇ, ਆਪਣੇ ਪਿਓ ਕੋਲ ਚੱਪਲ ਖਾਣ ਤੋਂ ਬਚੋ।
आप मुझसे तो कुछ उम्मीद रखो।
ਕਰਤੀ ਕੰਜਰਾਂ ਨੇ ਹੱਦ ਪਾਰ, ਆ ਗਈ ਗਧੇ ਦੇ ਹੋ ਕੇ ਸਵਾਰ।
I am sorry, Babu.
ਉਹ ਪਾਜੀ, ਤੁਸੀਂ ਕਿਉਂ ਮੰਗੀ ਸੋਰੀ? ਇਹਨਾਂ ਦੀ ਖੁੱਲ ਗਈ ਮੋਰ।
ਠੀਕ ਹੈ।
ਉਦੋਂ ਤੇ ਤੂੰ ਵੀ ਜੈਸਮੀਨ ਬੜੇ ਹੀ ਲੰਨ ਤੇ ਟੱਪੇ ਖਾਂਦੀ ਸੀ, ਹੁਣ ਭੱਜ ਭੱਜ ਲੰਨ ਤੇ ਬੈਂਦੀ ਸੀ, ਹੁਣ ਤੈਨੂੰ ਕੀ ਹੋ ਗਿਆ? ਲੱਗਦਾ ਲੰਨ ਦੀ ਸੱਟ ਥੋੜੀ ਤੇਜ਼ੀ ਲੱਗ ਗਈ, ਸਿੱਧੀ ਕਰਕੇ ਮਾਰਨੀ ਸੀ। ਉਹ ਪਾਜੀ, ਸੋਰੀ ਸੋਰੀ।
मगर क्यों?
ਉਹ ਮਾਮਾ, ਤੂੰ ਹਲੇ ਇਹਦੀ ਘਰ ਵਾਲੀ ਤੇ ਤੇ ਬੰਦੇ ਦੇ ਲੱਛਣ ਨਹੀਂ ਦੇਖੇ। ਜੇਕਰ ਮਾਮਾ ਤੂੰ ਜੈਸਮੀਨ ਦਾ ਦੁੱਧ ਪੀਤਾ ਹੈ ਤੇ ਇਹਦਾ ਮਤਲਬ ਇਹ ਨਹੀਂ ਕਿ ਤੂੰ ਭੈਣ ਚੋ ਮਗਰ ਮਗਰ ਕਰੇ ਮੇਰੇ ਅੱਗੇ ਤੇ ਆ ਤੇਰੀ ਬੁੰਡ ਦੇ ਵਿੱਚ ਡਾਂਗ ਸਾਲਿਆ।
ਲੈਣੀ ਹੈ।
ਉਹ ਰਹਿਣ ਦੋ, ਕਿਤੇ ਭੈਣ ਚੋ ਹੋਸ਼ ਫੇਲ ਹੋ ਜਾਣ ਪਤੰਦਰ ਦੇ। ਉਂਝ ਹੀ ਭੈਣ ਚੋ ਮੋਇਆ ਚਾਰ ਫੂੰ ਹੱਡੀਆਂ ਲਈ ਫਿਰਦਾ।
ਹੀਲ ਪਾ ਕੇ ਨੀ ਵੱਟਾਂ ਤੇ ਜਾਣਾ ਤੁਰਿਆ, ਹੀਲ ਪਾ ਕੇ ਨੀ ਵੱਟਾਂ ਤੇ ਜਾਣਾ ਤੁਰਿਆ, ਘਰ ਤੋਂ ਸਲਿੱਪ ਜਾਏਂਗੀ। ਸਾਡੀ ਫੈਮਿਲੀ ਚ ਜਿੱਤ ਤੇਰਾ ਲੱਗ ਜੋ ਦਿਨਾਂ ਤੇਰਾ ਚ।
ਆ ਇਹਨਾਂ ਭੈਣ ਦੇ ਲੁੜਿਆਂ ਨੂੰ ਆਪਾਂ ਕਹਿ ਵੀ ਨਹੀਂ ਸਕਦੇ ਕੰਜਰਾਂ ਨੂੰ। ਪਤਾ ਨਹੀਂ ਮਰਾਸੀ ਨੇ, ਕੰਜਰ ਨੇ, ਪਤਾ ਨਹੀਂ ਛੱਕੇ ਨੇ, ਪਤਾ ਨਹੀਂ ਮੁੰਡੇ ਨੇ, ਮੁੰਡੀਆਂ ਨੇ, ਕੀ ਨੇ ਪਤਾ ਨਹੀਂ। ਆ ਭੈਣ ਦਾ ਲੁੜਾ ਪਤਾ ਨਹੀਂ ਕਿਹੜੀ ਸੱਟ ਨਾਲ ਪੈਦਾ ਹੋਇਆ, ਹੁਣ ਖੇਤਾਂ ਦੇ ਵਿੱਚ ਬੋਰਨ ਮਰਾਏਗਾ। ਜਦੋਂ ਦੀਆਂ ਭੈਣ ਚੋ ਇਹੋ ਜਿਹੀਆਂ ਗੰਦੀਆਂ ਨਸਲਾਂ ਖੇਤਾਂ ਦੇ ਵਿੱਚ ਵੜੀਆਂ ਨੇ ਨਾ, ਭੈਣ ਚੋ ਨੁਕਸਾਨ ਹੀ ਹੋਣ ਲੱਗਿਆ ਪੰਜਾਬ ਦਾ। ਪਤੰਦਰ ਪਤਾ ਨਹੀਂ ਕਿਹੜੀ ਸੋਚ ਨਾਲ ਵੜਦੇ ਨੇ, ਨਾ ਅਕਲ ਨਾ ਤਕਲ ਨਾ ਤੇਲਾ ਨਾ ਪੇਲਾ। ਭੈਣ ਦਾ ਲੋੜਾ ਪਤਾ ਨਹੀਂ ਕਿੱਥੋਂ ਵੜਵਾ ਕੇ ਆਇਆ ਕੇਲਾ। ਭੈਣ ਦਾ ਲੋੜਾ ਪਤਾ ਨਹੀਂ ਕਿਹੜੀ ਪ੍ਰਜਾਤੀ ਦਾ। ਇੱਕ ਨਾ ਬੁੰਡ ਦੇ ਵਿੱਚ ਸਿੱਟਾ ਨਾ ਦੇ ਜੇ ਭੈਣ ਚੋ ਦਾ ਚੂਨੇ ਦਾ ਕਿਤੇ ਬੁੰਡ ਦੇ ਵਿੱਚ ਚੂਨਾ ਨਿਕਲ ਨਿਕਲ ਕੇ ਆਏ। ਹੁਣ ਤੋਂ ਨਾ ਵੇਖ ਜੀ, ਬੁੰਡ ਦੇ ਵਿੱਚ ਇਹੀ ਗੋਲੀਆਂ ਦੇ ਦਾਂਗਾ ਪੋਸੜੀ ਤੇ।
तू साला बहुत नीच आदमी रे। सांप को देखा और तेरे को देखा तो पहला सांप को छोड़ के तेरे को मारना पड़ेगा।
ਉਹ ਮਾਮਾ, ਨੀਚ ਤੇ ਬਣਨਾ ਪੈਂਦਾ, ਇਹਨਾਂ ਉੱਤੇ ਨੰਗੇ ਹੋ ਕੇ ਚੜਨਾ ਪੈਂਦਾ। ਇਸ ਕਰਕੇ ਇਹਨਾਂ ਦੀ ਬੁੰਡ ਦੇ ਵਿੱਚ ਦਿੰਨੇ ਆਪਾਂ ਖੱਟਾ ਮਿੱਠਾ ਤੇ ਕੋਲਾ ਲੋਲਾ।
I am sorry, Babu.
ਉਹ ਚਾਚਾ, ਹਲੇ ਸੋਰੀ ਸੂਰੀ ਨੂੰ ਹਲੇ ਤਾਂ ਕੰਮ ਸਟਾਰਟ ਹੀ ਕੀਤਾ, ਹਲੇ ਦੋ ਤਿੰਨ ਨੂੰ ਰਕਲ ਲਈਏ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਹ ਦੋ ਜਾਣੇ ਜਿਹੜੇ ਪੌਡਕਾਸਟ ਕਰ ਕੁਰ ਕੇ ਇਹਨਾਂ ਦੀ ਭੈਣ।
ਅੱਛਾ, ਫਿਰ ਤੂੰ ਤੇਰੀ ਬੁੰਡ ਮਾਰ ਲਈ। ਉਹ ਨਾ ਦੇ ਅਗਰ ਬੁੰਡ ਪੁੰਨ ਭੈਣ ਚੋ ਰਹਿਣ ਦੇ, ਕੰਮ ਛੱਡਣ ਦੇ। ਤੇਰਾ ਹੁਣੇ ਹੁਣੇ ਬਾਪੂ ਪੂਰਾ ਹੋਇਆ। ਮੈਂ ਸੋਚਿਆ ਸੀ ਭੈਣ ਚੋ Surleen ਭੈਣ ਚੋ ਬੁੰਡ ਦੇ ਵਿੱਚ ਡਾਂਗ ਨਹੀਂ ਲਏਗੀ, ਫਿਰ ਵੀ ਭੈਣ ਚੋ ਉੱਡ ਉੱਡ ਕੇ ਫੰਨੇ ਲੈਂਦੀ ਹੈ।
नहीं, हम लोगों ने गरीबी देखी है।
ਉਹ ਮਾਮਾ, Surleen ਨੇ ਵੀ ਬੜੀ ਗਰੀਬੀ ਵੇਖੀ ਹੈ, ਇਸ ਕਰਕੇ ਉਹ ਗੋਰਿਆਂ ਦੇ ਲੰਨਾਂ ਤੇ ਟੱਪੇ ਖਾਂਦੀ ਹੈ, ਪੰਗੜੇ ਪਾਉਂਦੀ ਹੈ ਚੜ ਚੜ ਕੇ। ਉਹ ਵੀ Surleen ਕਿਹੜਾ ਚੂਪਾ ਲੈਣਾ ਪਸੰਦ ਕਰੇਗੀ?
ਤੁਹਾਨੂੰ ਗਿੱਲੇ ਗਿੱਲੇ ਚੂਪੇ ਪਸੰਦ ਆ ਜਾਂ ਅ, ਸੁੱਕੇ ਸੁੱਕੇ?
ਮੇਰੀ ਗੱਲ ਸੁਣ ਲੈ Surleen, ਕਿਸੇ ਨੂੰ ਗਾਲ ਨਹੀਂ ਕੱਢਣੀ।
ਕਰ ਕੁਰ ਕੇ ਇਹਨਾਂ ਦੀ ਭੈਣ ਦੀ ਲੰਨ।
ਮੈਂ ਸੋਚਦੀ ਸੀਗੀ ਕਿ
ਮੈਂ ਸੋਚਦੀ ਸੀ ਬੜੇ ਦਿਨ ਹੋ ਗਏ ਨੇ ਬਾਪੂ ਮਰੇ ਨੂੰ, ਹੁਣ ਤੇ ਭੈਣ ਦੀ ਜੁੜੀ ਕਿਸੇ ਨਾਲ ਕੰਟਰੋਵਰਸੀ ਕਰ ਲਿਆ, ਬੋਨ ਦੇ ਵਿੱਚ ਖੜੀ ਲੱਕੜ ਪੂਰੀ ਲੈ ਲਾ। ਆ ਭੈਣ ਚੋ ਇਹੋ ਜਿਹੀ ਗਸਤੋੜਾ ਜੋਨੀ ਸਿੰਸ ਦੀ ਫੋਟੋ ਨਾਲ ਆਪਣੀ ਫੋਟੋ ਐਡੀਟਿੰਗ ਕਰ ਲਈ। ਇਹੋ ਜਿਹੀ ਭੈਣ ਚੋ ਲਾਨਾ ਲੈਣ ਨੂੰ ਤਰਸਦੀ ਆ, ਜਰਾ ਵੀ ਇਸ ਨੂੰ ਸਹੀ ਟੀਚਰ ਕੋਈ ਕਰ ਦੇ ਪਰ ਇਹਨੂੰ ਲੱਗ ਜਾਂਦੀ ਏ ਗਲਤ। ਇਸ ਕਰਕੇ ਇਟਲੀ ਵਾਲਾ ਤੇ ਫਰੈਸ਼ ਕੈਨੇਡੀਅਨ ਦੇ ਪਿੱਛੇ ਪੈ ਗਈ।
ਮੈਂ ਕਿਉਂ ਫੇਰ ਤੋਂ ਇਹਨਾਂ ਦੀ ਮਾਂ ਭੈਣ ਇੱਕ ਕਰਨੀ ਆ, ਪਰ ਇਹ ਫੁੱਦੀ ਆਉਣ ਦੇ ਚਾਹੁੰਦੇ ਆ ਵੀ ਇਹਨਾਂ ਦੀਆਂ ਬੁੜੀਆਂ ਦੇ ਮੈਂ ਛੋਲੇ ਫਾੜਾਂ।
ਨਹੀਂ ਨਹੀਂ, ਤੂੰ ਭੈਣ ਚ ਛੋਲੇ ਲਾਉਣ ਵਾਲੀ ਮਸ਼ੀਨ ਲਾਈ ਐ ਭੈਣ ਦੀ ਲੋੜੀਏ। ਤੂੰ ਭੈਣ ਚ ਛੋਲੇ ਪੜਵਾ ਲੈ ਤੇ ਲੋਲੇ ਵੀ ਲੈ ਲੈ। ਭੈਣ ਦੀ ਲੋੜੀ ਫਿਰ ਵੀ ਕਹਿੰਦੀ ਐ ਮੈਂ ਛੋਲੇ ਪਾੜਨੇ, ਛੋਲੇ ਪਾੜਨੇ ਨਹੀਂ, ਛੋਲੇ ਲੈਣੇ ਆ ਤੂੰ।
रेणुका जी को कुछ मत कीजिए।
ਮੋਦੀ ਜੀ, ਇਹੋ ਜਿਹੀਆਂ ਗਸਤੋੜਾਂ ਦੀ ਸਾਈਡ ਨਹੀਂ ਲਈਦੀ, ਇਹਨਾਂ ਨੂੰ ਕੁਛ ਨਾ ਕਹੀਏ ਤੇ ਅਸੀਂ ਹੋਰ ਕੀ ਕਰੀਏ?
ਗੈਟ ਰੈਡੀ, ਹੁਣ ਮੈਂ ਤੇਰੀਆਂ ਬੁੜੀਆਂ ਬੜੀਆਂ ਦੀਆਂ, ਜਿਹੜੀ ਤੂੰ ਜਨਾਨੀ ਜੀ ਵੀ ਆਪਦੀ ਗਲੇ 'ਚ ਮੂੰਹ ਵਾਲੀ ਲੁਕੋ ਕੇ ਰੱਖੀ ਨਾ, ਮੈਂ ਉਹਦੀ ਵੀ ਫੋਟੋ ਪਾਉਂਗੀ ਹੁਣ। ਮਾਂ ਚੋ ਤੂੰ ਲੋਕਾਂ ਦਾ ਕਰਦਾ ਨਾ ਨਾ ਫਲਾਨਾ ਕਾਲਾ, ਤੇਰੀ ਤਾਂ ਭੈਣ ਚ ਜਨਾਨੀ ਦਾ ਮੱਝ ਤੋਂ ਕੱਟੇ ਤੋਂ ਵੀ ਕਾਲਾ ਫੁੱਦਾ ਹੋਊਗਾ ਭੈਣ ਚੋਦਾ। ਤੁਹਾਡਾ ਇਟਲੀ ਸ਼ਿਟਲੀ ਵਾਲੇ ਫਰੌਡੀ ਫਰੂਡੀ ਦੀ ਮਾਂ ਦਾ ਫੁੱਦਾ ਦੇਖੀ ਪਾੜਦੀ ਹੁਣ।
ਇਹਨੂੰ ਭੈਣ ਦੀ ਲੋੜੀ ਨੂੰ ਕੁਛ ਮਾੜਾ ਮੋਟਾ ਸਮਝਾਉਣ ਦੀ ਗੱਲ ਕਰ ਦੋ, ਭੈਣ ਦੀ ਲੋੜੀ ਇਟਲੀ ਵਾਲਾ ਤੇ ਫਰੈਸ਼ ਕੈਨੇਡੀਅਨ ਦੇ ਲੰਨ ਤੇ ਟੱਪੇ ਖਾਣ ਲੱਗ ਜਾਂਦੀ ਆ। ਭੈਣ ਚੋ ਉਹ ਤੇ ਤੈਨੂੰ ਸਮਝਾਉਣ ਦੀ ਗੱਲ ਕਰਦੇ ਆ ਕਿ ਦੂਜਿਆਂ ਦੇ ਲਾਨਾਂ ਤੇ ਟੱਪੇ ਨਾ ਖਾਧੇ ਕਰ। ਭੈਣ ਚੋਦਰਨੀ, ਇੰਨੇ ਤੈਨੂੰ ਸ਼ੌਂਕ ਹੈ ਤੇ ਪੰਜਾਬੀਆਂ ਦੇ ਟੱਪੇ ਖਾ ਭੈਣ ਦੀ ਲੋੜੀ ਗਸਤੋੜ। ਭਲਾ ਤੂੰ ਭੈਣ ਦੀ ਲੋੜੀ ਇਹ ਫੁੱਦਾ ਸੈਣ ਦੀ ਲੋੜੀ ਚਮਕਾ ਚਮਕਾ ਤੇ ਖਾਨੀ ਹੈ ਭੋਸੜੀ ਦੀ, ਖੁਦ ਦਾ ਭੋਸੜਾ ਤਾਂ ਐਵੇਂ ਹੋਇਆ ਪਿਆ ਮਰੇ ਵਰਗੇ ਕੁੱਤੇ ਵਾਂਗੂ ਭੈਣ ਚੋਦ।
मगर क्यों?
ਗਲਤ ਵੀਡੀਓ ਪਾਤੀ ਹੈ ਜੀ।
ਤੁਸੀਂ ਇਹ ਜਿਹੜਾ ਮੈਨੂੰ ਕਹਿੰਦੇ ਹੋ ਨਾ ਤੁਸੀਂ ਫਲਾਨੀ ਕਮਾਈ ਤੇ ਹੋਗੇ, ਤੁਹਾਡੀ ਫੁੱਦੀ ਆਉਣ ਦੇ, ਤੁਹਾਡੀ ਕਾਹਦੀ ਕਮਾਈ ਆ ਮਾਂ ਦੇ ਲੌੜਿਓ।
ਨਾਲੇ ਫਰੈਸ਼ੀ ਭਾਈ ਤੇ ਇਟਲੀ ਵਾਲੇ ਭਾਈ, ਤੁਸੀਂ ਇੰਨੀਆਂ ਗੰਦੀਆਂ ਵੀਡੀਓ ਨਾ ਪਾਇਆ ਕਰੋ ਯਾਰ। ਤੁਹਾਨੂੰ Surleen ਰੋਸਟ ਕਰਦੀ ਪਈ ਆ, ਕਿੰਨਾ ਚੰਗਾ ਰਿਪਲਾਈ ਦਿੱਤਾ ਸੋਹਣੀ ਕੁੜੀ ਨੇ। ਭੈਣ ਦੀ ਲੋਰੀ ਕਰਦੀ ਵੇਖੋ ਕਿੱਦਾਂ, ਜਿੱਦਾਂ ਫਰੈਸ਼ੀ ਕੈਨੇਡੀਅਨ ਨੂੰ ਤੇ ਇਟਲੀ ਵਾਲੇ ਨੂੰ ਫੋਨ ਦਿੱਤੀ ਹੋਏ ਤੇ ਉਹਨਾਂ ਨੇ ਪੈਸੇ ਨਾ ਦਿੱਤੇ ਹੋਣ।
మీ అందం ఏంటి మీ
ਮੇਰੀ ਮਰਜ਼ੀ, ਮੈਂ ਜਿੰਨੇ ਦੀ ਮਰਜ਼ੀ ਸੇਵਾ ਕਰਾਂ, ਜੋ ਕਰਾਂ, ਹੰਕਾਰ ਚ ਕਰਾਂ ਨਾ ਕਰਾਂ। ਤੁਸੀਂ ਵਿੱਚੋਂ ਆਪਦੀ ਮਾਂ ਦਾ ਛੋਲਾ ਪੜਵਾਉਣਾ ਮੇਰੇ ਤੋਂ। ਤੁਹਾਡੀ ਮੈਂ ਹੁਣ ਬੁੰਡ ਦੇਖੀ ਪਾੜਦੀ। ਮੈਂ ਸ਼ਾਂਤ ਸੀ ਨਾ ਹੁਣ ਤੱਕ ਤੁਹਾਡੇ, ਮੈਂ ਡੇਢ ਸੌ ਡਾਲਰ ਵਾਲਾ ਜਿਹੜਾ ਕੱਟਾ ਕੱਟੀ ਇਹ ਵੀ ਕੱਢੂ ਮਾਂ ਦੇ ਲੌੜਿਓ। ਤੇਰੀ ਮਾਂ ਦੇ ਫੁੱਦੇ 'ਚ ਟਰਾਂਸਫਰ ਕੀਤਾ ਮੈਂ ਡੇਢ ਸੌ ਡਾਲਰ ਮਾਂ।
ਇੰਨੀ ਭੈਣ ਦੀ ਲੋੜੀ ਕਮੀਨ ਜਨਾਨੀਆਂ ਡੇਢ ਸੌ ਡਾਲਰ ਫਿਰ ਵੀ ਲੈ ਮਰੀ ਭੈਣ ਦੀ ਲੋੜੀ। ਬੁੜਾ ਮਰਦ ਮਰਤਾ ਮਰ ਗਿਆ, ਪਰ ਭੈਣ ਦੀ ਲੋੜੀ ਨੇ ਡੇਢ ਸੌ ਡਾਲਰ ਨਹੀਂ ਕਿਤੇ ਜਾਣ ਦਿੱਤਾ। ਮੇਰੇ ਅਕਾਊਂਟ 'ਚ ਛੇਤੀ ਤੋਂ ਛੇਤੀ ਪੇ ਕਰੋ।
निरूपा राय की एक्टिंग मेरे सामने करने की जरूरत नहीं है, मासूम सा चेहरा मत बनाओ।
ਨਾਈਆਂ ਦਾ ਨਾਈਆਂ ਨਾਈਆਂ ਦਾ ਮਸ਼ਹੂਰ ਮੁੰਡਾ ਨਿਕਲ ਕੇ ਆਇਆ ਭੈਣ ਦਾ ਲੋੜਾ ਮਜ਼ਦੂਰ। ਆਓ ਭੈਣ ਦੇ ਲੋੜੇ ਦੀ ਗੱਲਬਾਤ ਕਰੀਏ ਐਂਡ ਇਹਨੂੰ ਵੀ ਦੇਨੇ ਆਪਾਂ ਲਾਨ।
कैसे कैसे लोग रहते हैं यार यहाँ पर। साला तुमको पागल कुत्ते का गाड़ी उठा के ले जाएगा, बता रहे हैं हम।
ਇਸ ਭੈਣ ਦੇ ਲੋੜੇ ਨੂੰ ਸਨਮਾਨਿਤ ਕਰੋ ਗੋਲਡ ਮੈਡਲ ਦੇ ਨਾਲ। ਭੈਣ ਦੇ ਲੋੜੇ ਨੇ ਬਹੁਤ ਹੀ ਵੱਡੇ ਸੈਲੀਬ੍ਰਿਟੀ ਦਾ, ਜਿੰਨੇ ਭੈਣ ਦੀ ਲੋੜੀ ਓਲੰਪਿਕ ਦੇ ਵਿੱਚ ਬਹੁਤ ਹੀ ਲੰਬੀ ਰੇਸ ਜਿੱਤੀ, ਉਸ ਦਾ ਟੈਟੂ ਬਣਵਾ ਲਿਆ। ਇਸ ਬੰਦੇ ਨੂੰ ਮਿਲਦੇ ਨੇ ਦਸ ਵਿੱਚੋਂ ਦਸ ਲੱਖ। ਨਾਲੇ ਇਸ ਕੁੱਤੇ ਨੂੰ ਕੁੱਟਣਾ ਵੀ ਚਾਹੀਦਾ ਸੀ ਕਿਹੜੀ ਚੀਜ਼ ਨਾਲ।
लोड़ा से मारती हैं।
ਆਹ ਭੈਣ ਦਾ ਲੋੜਾ ਇਸ ਦੇ ਬੁਰੇ ਕੋਲ ਕਿਹੜਾ ਲੋੜਾ ਜਿਹੜਾ ਭੈਣ ਚੋਂ ਮਾਰਨ ਨੂੰ ਮਜਬੂਰ ਕਰਤਾ। ਹਾਲੇ ਦੇ ਕੰਮ ਹੀ ਚਿੱਤਰਾਂ ਵਾਲੇ ਨੇ। ਇਸ ਟੈਟੂ ਨਾਲ ਤੋਂ ਭੈਣ ਦਾ ਲੋੜੀ ਜਸਵਿੰਦਰ ਬਰਾੜ ਦੀ ਆਵਾਜ਼ ਹੀ ਸੁਣ ਲੈਂਦਾ, ਉਹ ਵੀ ਵਧੀਆ ਲੱਗਣੀ ਸੀ। ਹਰਾਮ ਦਾ ਪਿੱਲਾ ਖਾਲਾ ਕੀ ਬਣਵਾ ਕੇ ਆ ਗਿਆ ਕੁੱਤਾ। ਆਪਣੇ ਵਰਗਿਆਂ ਦੇ ਘਰੇ ਬੱਚਾ ਹੋ ਜੇ ਭੈਣ ਚੋ ਆਪਣੀ ਖੁਸ਼ੀ ਨਹੀਂ ਜਾਂਦੀ। ਭੈਣ ਚੋ ਇਸ ਦੇ ਘਰੇ ਬੱਚਾ ਹੋਇਆ, ਭੈਣ ਚੋ ਵਲੋਗਿੰਗ ਕਰਨ ਲੱਗਿਆ। ਉਹ ਹਰਾਮ ਦੇ ਇਹ ਕੰਮ ਬਾਅਦ ਵਿੱਚ ਵੀ ਹੋ ਜਾਂਦੇ ਨੇ ਕੰਜਰਾ। ਨਾਲੇ ਭੈਣ ਦਾ ਲੋੜਾ ਮੁੱਛਾਂ ਏਦਾਂ ਖੜੀਆਂ ਕਰ ਲੇਗਾ ਜਿੱਦਾਂ ਭੈਣ ਚੋ ਦੋਵੇਂ ਕੁੰਡਿਆਂ ਨਾਲ ਡੋਲੂ ਟੰਗ ਰਹੇ ਹੋਣ।
ਠੀਕ ਆ।
ਆਹੋ ਮਾਮਾ ਠੀਕ ਆ, ਵਲੋਗਿੰਗ ਕਰ ਤੂੰ ਭੈਣ ਵੀ ਜੰਮ ਕੇ, ਬਹੁਤ ਹੀ ਜ਼ਿਆਦਾ ਖੁਸ਼ੀ ਹੈ ਤੈਨੂੰ, ਇਸ ਕਰਕੇ ਤੂੰ ਵਲੋਗਾਂ ਦੇ ਵਿੱਚ ਕਦੇ ਪਿੱਛੇ ਨਹੀਂ ਹਟਣਾ। ਵਲੋਗਿੰਗ ਕਰ ਤੂੰ ਜੰਮ ਕੇ ਭੈਣ ਚੋ ਕੰਜਰਾ। ਇਹੋ ਜਿਹੇ ਚਵਲਾਂ ਨੂੰ ਭੈਣ ਚੋ ਕਰਦੇ ਵੀ ਨਹੀਂ ਕੁਝ ਕਹਿੰਦੇ, ਕਹਿੰਦੇ ਨੇ ਕਰੋ ਵਲੋਗਿੰਗ ਪੁੱਤਰ, ਪੈਸਾ ਕਮਾਓ। ਭੈਣ ਦੀ ਲੋੜੀ ਕਿਸੇ ਦੀ ਕੁਛ ਵੀ ਹੋ ਜਾਏ, ਊਂ ਕਰੇ ਚਾ ਆ ਕਰੇ, ਕੋਈ ਮਤਲਬ ਨਹੀਂਗਾ, ਤੁਸੀਂ ਕਰੋ ਵਲੋਗਿੰਗ।
ਬੱਚੇ ਨੂੰ ਕਹਿੰਦੇ ਪਹਿਲਾਂ ਦੁੱਧ ਪਿਲਾਓ।
ਜੇ ਨਾਲ ਨਾਲ ਇਸ ਨੂੰ ਵੀ ਇੱਕ ਭੈਣ ਚੋ ਨਿੱਪਲ ਦੇ ਦਿਓ, ਇਹ ਵੀ ਚੂਸਦਾ ਰਹੇਗਾ ਖਲੋ ਕੇ। ਨਾਲੇ ਮਿੱਤਰੋ ਜਦੋਂ ਘਰ ਪਹੁੰਚ ਜਾਣਗੇ ਬੱਚੇ ਨੂੰ ਆਹ ਹੋ ਗਿਆ, ਬੱਚਾ ਅੱਜ ਬਿਮਾਰ ਹੋ ਗਿਆ, ਬੱਚੇ ਨੇ ਪਤਲੀ ਟੱਟੀ ਕਰਤੀ। ਉਹ ਭੈਣ ਚੋਦੋ ਇਹੋ ਜਿਹੇ ਵਲੋਗ ਨਾ ਪਾਓ, ਨਾ ਪਾਓ, ਸ਼ਰਮ ਕਰੋ, ਸ਼ਰਮ ਨੂੰ ਹੱਥ ਮਾਰੋ।
ज्यादा से ज्यादा ये मेरा क्या कर लेंगे भाई? नहीं नहीं बताइए क्या कर लेंगे? अरे हम तो फकीर आदमी हैं, झोला लेके चल पड़ेंगे जी।
ਹੁਣ ਤਾਂ ਥੋੜੀ ਜਿਹੀ ਦੇਰੀ ਆ ਬਸ। ਉਹ ਹੋ ਜਾਣਾ, ਹੋ ਜਾਣਾ।
ਜੋਰਿਆ ਹਟੀ ਨਾ, ਸਾਰੀਆਂ ਚੀਕਾਂ ਸੁਣਵਾ ਦੇ ਅੱਜ ਹੀ ਭੈਣ ਚੋਦ, ਜਿਹੜੀਆਂ ਕਢਵਾਈਆਂ ਨੇ ਤੇ ਜਿਹੜੀਆਂ ਅੱਜ ਕਢਵਾ ਕੇ ਤੂੰ ਹਟੇਂਗਾ। ਨਾਲੇ ਜੋਰਿਆ ਫੋਨ ਨੂੰ ਜਿਹੜਾ ਏਦਾਂ ਟੇਢਾ ਮੇਢਾ ਨਾ ਕਰੀਂ, ਤੂੰ ਬਿਲਕੁਲ ਫੋਕਸ ਕਰਕੇ ਰੱਖ ਉਸ ਦੀ ਬੌਂਡ ਤੇ। ਨਾਲੇ ਜੈਸਮੀਨ ਦੀ ਬੌਂਡ ਤੋਂ ਕੈਮਰਾ ਨਹੀਂ ਹਟਣਾ ਚਾਹੀਦਾ, ਚਾਹੇ ਮਰਦਾ ਮਰ ਜੇ, ਡਰਦਾ ਡਰ ਜੇ, ਕੁਛ ਵੀ ਹੋ ਜੇ, ਪਰ ਜੈਸਮੀਨ ਦੀ ਬੌਂਡ ਤੋਂ ਕੈਮਰਾ ਨਹੀਂ ਹਟੇਗਾ। ਨਾਲੇ ਮੇਰੇ ਮਿੱਤਰ ਪਿਆਰੋ, ਆਦੀ ਵੀਡੀਓ ਚ ਨਹੀਂ ਵੀਡੀਓ ਚੰਗੀ ਲੱਗੇ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਆਦੀ ਵੀਡੀਓ ਚ ਇੰਨਾ ਹੀ।